ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਵੱਡੀ ਕਾਰਵਾਈ, ਕਿਉਂਕਿ ਮੰਗ ਕੀਤੀ ਜਾ ਰਹੀ ਹੈ ਗੁਰਵਿੰਦਰ ਦੇ ਮਾਤਾ-ਪਿਤਾ ਵੱਲੋਂ ਕਿ ਜਿਹੜੇ ਵੀ ਸਾਜ਼ਿਸ਼ਕਰਤਾ ਨੇ ਸਾਡੇ ਲੜਕੇ ਦੇ ਕਤਲ ਨੂੰ ਲੈ ਕੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਪਾਸੇ ਹਾਹਾਕਾਰ ਮਚ ਗਈ ਪੂਰੇ ਪੰਜਾਬ ਦੇ ਵਿੱਚ, ਜਦੋਂ ਹਲਕਾ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਵਾਰਦਾਤ ਨੂੰ ਅੰਜਾਮ ਕਿਸੇ ਦੁਸ਼ਮਣ ਨੇ ਨਹੀਂ ਦਿੱਤਾ, ਸਗੋਂ ਗੁਰਵਿੰਦਰ ਦੀ ਧਰਮ ਪਤਨੀ, ਜਿਹੜੀ ਧਰਮ ਪਤਨੀ ਕਹਿਣ ਦੇ ਯੋਗ ਨਹੀਂ, ਉਹਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਿਆਰ ਦੇ ਵਿੱਚ ਅੰਨ੍ਹੀ, ਇਸ਼ਕ ਦੇ ਵਿੱਚ ਅੰਨ੍ਹੀ, ਇਹਨੂੰ ਇਸ਼ਕ ਨਹੀਂ ਕਵਾਂਗੇ, ਇਸ ਨੂੰ ਕਵਾਂਗੇ ਅਯਾਸ਼ੀ, ਇਹਨੂੰ ਕਵਾਂਗੇ ਬਦਚਲਣ ਤਰੀਕਾ ਵਰਤਿਆ ਗਿਆ। ਆਪਣੇ ਆਸ਼ਿਕ ਦੇ ਨਾਲ ਮਿਲ ਕੇ ਗੁਰਵਿੰਦਰ ਨੂੰ ਤਸੀਹੇ ਦੇ ਕੇ, ਤਸ਼ੱਦਦ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਿਵੇਂ ਹੀ ਇਸ ਘਟਨਾ ਦਾ ਉਹ ਸੁੱਖਣਵਾਲਾ ਦੇ ਹਲਕੇ ਦੇ ਵਿੱਚ ਪਤਾ ਲੱਗਿਆ ਤਾਂ ਹਾਹਾਕਾਰ ਮਚ ਗਈ ਕਿ ਅਜਿਹੀਆਂ ਘਟਨਾਵਾਂ ਵੀ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ। ਜਿਹੜੀਆਂ ਘਟਨਾਵਾਂ ਅੱਜ ਪੰਜਾਬ ਦੇ ਵਿੱਚ, ਜਿਹੜੀਆਂ ਵਾਰਦਾਤਾਂ Rupinder Kaur ਵੱਲੋਂ ਜਿਹੜੀਆਂ ਵਰਗੀਆਂ ਕੀਤੀਆਂ ਜਾ ਰਹੀਆਂ ਨੇ, ਇਹ ਅੱਜ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਇਹ ਪਹਿਲਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਹੁੰਦੀਆਂ ਸੀ, ਜਿੱਥੇ ਵੈਸਟਰਨ ਪੱਛਮੀ ਸਭਿਅਤਾ ਹੁੰਦੀ ਸੀ। ਉੱਥੋਂ ਦੀਆਂ ਕਦੇ ਕਦਾਰ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਸੀ ਕਿ ਪਤਨੀ ਨੇ ਆਪਣੇ ਘਰ ਵਾਲੇ ਨੂੰ ਮਾਰ ਦਿੱਤਾ, ਪਤਨੀ ਨੇ ਆਪਣੇ ਬੱਚਿਆਂ ਨੂੰ ਮਾਰ ਦਿੱਤਾ। ਲੇਕਿਨ ਗੁਰੂਆਂ ਪੀਰਾਂ ਦੀ ਧਰਤੀ ਤੇ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਇਹ ਬੜਾ ਵੱਡਾ ਧੱਬਾ ਹੈ ਪੰਜਾਬ ਦੇ ਸੱਭਿਆਚਾਰ ਤੇ ਅਤੇ ਪੰਜਾਬ ਦੇ ਲੋਕਾਂ ਤੇ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸੁੱਖਣਵਾਲਾ ਪਿੰਡ ਦੇ ਗੁਰਵਿੰਦਰ ਦੇ ਕਤਲ ਦੀ ਸਜ਼ਾ Rupinder Kaur, ਉਸ ਦੇ ਆਸ਼ਿਕ ਅਤੇ ਉਸ ਦੇ ਸਾਥੀ ਵਿਸ਼ਵਜੀਤ ਨੂੰ ਮਿਲਣੀ ਚਾਹੀਦੀ ਹੈ। ਐਟਲੀਸਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਤਾਂ ਗੁਰਵਿੰਦਰ ਦੇ ਮਾਤਾ-ਪਿਤਾ ਕੋਲੋਂ ਵੀ ਮੰਗ ਕੀਤੀ ਜਾ ਰਹੀ ਹੈ। ਰੁਪਿੰਦਰ ਦੇ ਮਾਤਾ-ਪਿਤਾ ਨੇ ਵੀ ਕਹਿ ਦਿੱਤਾ ਹੈ ਕਿ ਅਜਿਹਾ ਕਾਨੂੰਨ ਸਰਕਾਰ ਬਣਾਵੇ ਕਿ ਜਿਹੜੀ ਥਾਂ ਤੇ ਸਾਡੇ ਪੁੱਤ ਹੈਗਾ ਤਾਂ ਰਿਸ਼ਤੇ ਦੇ ਵਿੱਚ ਜਵਾਈ ਹੈ, ਲੇਕਿਨ ਉਹ ਸਾਡਾ ਗੁਰਵਿੰਦਰ ਪੁੱਤ ਸੀ, ਉਸ ਜਗ੍ਹਾ ਤੇ ਲਿਜਾ ਕੇ ਦੋਨਾਂ ਨੂੰ ਤਸੀਹੇ ਦੇ ਕੇ ਮਾਰਿਆ ਜਾਵੇ, ਜਿਹੜੀ ਥਾਂ ਤੇ ਗੁਰਵਿੰਦਰ ਨੂੰ ਤਸੀਹੇ ਦੇ ਕੇ ਮਾਰਿਆ ਗਿਆ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਇਸ ਘਟਨਾ ਦੀ ਨਿੰਦਾ ਨਿੰਦਿਆ ਕੀਤੀ ਗਈ। Rupinder Kaur ਨੂੰ ਵੀ ਕੋਸਿਆ ਗਿਆ ਕਿ ਇਸ ਡੈਣ ਨੇ ਗੁਰਵਿੰਦਰ, ਜੋ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ, ਉਸ ਨੂੰ ਖਾ ਲਿਆ। ਜਿਉਂਦੇ ਜੀ ਗੁਰਵਿੰਦਰ ਦੇ ਮਾਤਾ ਪਿਤਾ ਮਰ ਗਏ। ਨਾ ਉਹਨਾਂ ਨੂੰ ਦਿਨ ਵੇਲੇ ਨੀਂਦ ਆਉਂਦੀ ਹੈ, ਨਾ ਉਹਨਾਂ ਨੂੰ ਰਾਤ ਵੇਲੇ ਆਉਂਦੀ ਹੈ, ਕਿ ਉਹ ਟੈਨਸ਼ਨ ਦੇ ਵਿੱਚ ਨੇ ਕਿ ਜਿਹੜੀ ਨੂੰਹ ਸਾਨੂੰ ਪਾਪਾ ਜੀ ਪਾਪਾ ਜੀ, ਮੰਮੀ ਜੀ ਮੰਮੀ ਜੀ ਕਹਿੰਦੀ ਸੀ, ਉਹ ਸਾਡੇ ਪੁੱਤਰ ਦੀ ਕਾਤਲ ਨਿਕਲੀ। ਉਹਦੇ ਦਿਲ ਦੇ ਵਿੱਚ ਕੁੜੱਤਣ ਸੀ, ਉਹਦੇ ਉਹ ਉਹਦੇ ਦਿਲ ਦੇ ਵਿੱਚ ਜਿਹੜਾ ਸਾਡੇ ਪਤੀ ਖੁੰਦਕ ਸੀ, ਕਹਿੰਦੇ ਨੇ ਕਿ ਉਸਨੇ ਕ੍ਰਾਈਮੋਲੋਜੀ ਦੀ ਸਟੱਡੀ ਕੀਤੀ ਵੀ ਹੈ ਕੈਨੇਡਾ ਦੇ ਵਿੱਚ, ਯਾਨੀ ਕਿ ਕਿਵੇਂ ਵਾਰਦਾਤਾਂ ਨੂੰ ਅੰਜਾਮ ਦੇਣਾ ਹੈ, ਕਿਵੇਂ ਵਾਰਦਾਤਾਂ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਛੁਪਾਉਣਾ ਹੈ, ਅਜਿਹੀ ਸਟੱਡੀ ਦੀ ਸਟੱਡੀ ਕੀਤੀ ਹੋਈ ਸੀ। ਲੇਕਿਨ ਪੰਜਾਬ ਪੁਲਿਸ ਦਾ ਜਦੋਂ ਡੰਡਾ ਚੱਲਿਆ, ਪੰਜਾਬ ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਨੇ ਕਹਿੰਦੇ ਨੇ ਕਿ ਘਿਓ ਦੇ ਵਿੱਚੋਂ ਵਾਲ ਕੱਢ ਲਿਆ। ਪਤਾ ਲੱਗਿਆ ਕਿ ਉਹਨਾਂ ਦੀ ਪਤਨੀ Rupinder Kaur ਪਾਪੜ ਨੇ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਗੁਰਵਿੰਦਰ ਦਾ ਕਤਲ ਕੀਤਾ ਹੈ। ਤੇ ਦੂਸਰੇ ਪਾਸੇ ਇਸ ਗੁੱਥੀ ਨੂੰ ਸੁਲਝਾਉਣ ਦੇ ਲਈ ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀ ਦਿਨ ਪਰ ਰਾਤ ਮਿਹਨਤ ਕਰ ਰਹੇ ਨੇ। ਉਹਨਾਂ ਦੀ ਪ੍ਰਸ਼ੰਸਾ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਪੰਜਾਬ ਪੁਲਿਸ ਜੇਕਰ ਗੁੱਥੀ ਨਾ ਸੁਲਝਾਉਂਦੀ ਤਾਂ ਇਹ ਬੜਾ ਵੱਡਾ ਸਸਪੈਂਸ ਬਣ ਕੇ ਰਹਿ ਜਾਣਾ ਸੀ ਕਿ ਵਾਰਦਾਤ ਕਰਨ ਵਾਲੇ ਕੌਣ ਨੇ। ਲੇਕਿਨ ਜਦੋਂ ਪੁੱਛਗਿੱਛ ਕੀਤੀ ਹੋਈ ਤਾਂ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀ ਇਹ ਸਿੱਟੇ ਤੇ ਨਿਕਲੇ ਕਿ Rupinder Kaur ਨੇ ਹੀ ਆਪਣੇ ਪਤੀ ਨੂੰ ਮਾਰਿਆ ਹੈ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਇੱਕ ਪਾਸੇ ਪੰਜਾਬ ਦੇ ਲੋਕਾਂ ਵੱਲੋਂ ਇਸ ਦੀ ਨਿੰਦਿਆ ਕੀਤੀ ਗਈ ਤੇ ਦੂਸਰੇ ਪਾਸੇ ਇਸ ਗੁੱਥੀ ਨੂੰ ਸੁਲਝਾਉਣ ਲਈ ਲਗਾਤਾਰ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜੀ ਹੈ ਮਿਹਨਤ ਕੀਤੀ ਜਾ ਰਹੀ ਹੈ। ਇਸ ਕੇਸ ਨੂੰ ਲੈ ਕੇ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅਠਾਈ ਅਤੇ ਉਨੱਤੀ ਨਵੰਬਰ ਦੀ ਦਰਮਿਆਨੀ ਰਾਤ ਨੂੰ ਫਰੀਦਕੋਟ ਦੇ ਪਿੰਡ ਸੁਖਣਵਾਲਾ ਵਿਖੇ ਇੱਕ ਲੜਕੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਮਾਮਲੇ ਦੀ ਜਾਂਚ ਦੌਰਾਨ ਪੰਜਾਬ ਪੁਲਿਸ ਵੱਲੋਂ ਆਰੋਪੀ ਪਤਨੀ Rupinder Kaur ਅਤੇ ਉਸ ਦੇ ਆਸ਼ਿਕ ਹਰਕਵਲਪ੍ਰੀਤ ਕੌਰ ਅਤੇ ਉਸ ਦੇ ਇੱਕ ਹੋਰ ਸਾਥੀ ਵਿਸ਼ਵਜੀਤ ਸਿੰਘ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਸੀ। ਪਰ ਹੁਣ ਇਸ ਮਾਮਲੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਹੈ, ਯਾਨੀ ਕਿ ਪੰਜਾਬ ਪੁਲਿਸ ਨੇ ਇੱਕ ਹੋਰ ਮੁਲਜ਼ਮ ਨੂੰ ਫੜਿਆ ਹੈ ਜਿਹੜਾ ਇਸ ਦੇ ਵਿੱਚ ਇਨਵੋਲਵ ਸੀ, ਜਿਸ ਦੇ ਤਹਿਤ ਆਰੋਪੀ ਪਤਨੀ Rupinder Kaur ਦੀ ਸਹੇਲੀ ਵੀਰ ਇੰਦਰ ਕੌਰ, ਜੋ ਫਰੀਦਕੋਟ ਦੀ ਰਹਿਣ ਵਾਲੀ ਹੈ, ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਾਂਚ ਦੌਰਾਨ ਤੱਥ ਸਾਹਮਣੇ ਆਏ ਹਨ ਕਿ ਵੀਰ ਇੰਦਰ ਕੌਰ, ਜੋ Rupinder Kaur ਦੀ ਸਕੂਲ ਸਮੇਂ ਦੀ ਸਹਿਪਾਠੀ ਕਲਾਸਮੇਟ ਸੀ, ਹੁਣ ਉਹ ਮੋਗਾ ਜ਼ਿਲ੍ਹੇ ਵਿੱਚ ਓਟੀ ਦਾ ਕੋਰਸ ਕਰ ਰਹੀ ਹੈ। ਕੈਨੇਡਾ ਤੋਂ ਵਾਪਸ ਆਉਣ ਦੇ ਬਾਅਦ ਬਾਅਦ ਮੁੜ ਇਹਨਾਂ ਵਿੱਚ ਦੁਬਾਰਾ ਮੇਲ ਜੋਲ ਵੱਧ ਗਿਆ ਅਤੇ ਦੋਵੇਂ ਆਪਸ ਵਿੱਚ ਕਾਫੀ ਨਜ਼ਦੀਕੀ ਸਹੇਲੀਆਂ ਬਣ ਗਈਆਂ ਸਨ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ Rupinder Kaur ਅਤੇ ਵੀਰ ਇੰਦਰ ਕੌਰ ਵਿੱਚ ਸਾਰੀਆਂ ਗੱਲਾਂ ਆਪਸ ਵਿੱਚ ਸਾਂਝੀਆਂ ਹੁੰਦੀਆਂ ਸਨ ਅਤੇ ਗੁਰਵਿੰਦਰ ਸਿੰਘ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੀ ਸਾਰੀ ਜਾਣਕਾਰੀ Rupinder Kaur ਨੇ ਆਪਣੀ ਸਹੇਲੀ ਵੀਰ ਇੰਦਰ ਕੌਰ ਨੂੰ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਜੇਕਰ ਵੀਰ ਇੰਦਰ ਕੌਰ ਪਹਿਲਾਂ ਤੋਂ ਹੀ ਸੂਚਨਾ ਦੇ ਦਿੰਦੀ ਤਾਂ ਸ਼ਾਇਦ ਗੁਰਵਿੰਦਰ ਦੀ ਜਾਨ ਬਚ ਸਕਦੀ ਸੀ। ਅੱਜ ਪੁਲਿਸ ਵੱਲੋਂ ਵੀਰ ਇੰਦਰ ਕੌਰ ਨੂੰ ਸਿਵਲ ਜੱਜ ਯੁਗਰਾਜ ਸਿੰਘ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਮਾਣਯੋਗ ਅਦਾਲਤ ਵੱਲੋਂ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ, ਜਿਸ ਨੂੰ ਬਾਈ ਦਸੰਬਰ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਗੌਰਤਲਬ ਹੈ ਕਿ ਪਹਿਲਾਂ ਤੋਂ ਗ੍ਰਿਫਤਾਰ ਤਿੰਨੋਂ ਦੋਸ਼ੀ ਨਿਆਂਇਕ ਹਿਰਾਸਤ 'ਚ ਫਰੀਦਕੋਟ ਦੀ ਜੇਲ੍ਹ ਵਿੱਚ ਬੰਦ ਹਨ। ਹੁਣ ਚਾਰਾਂ ਆਰੋਪੀਆਂ ਨੂੰ ਬਾਈ ਦਸੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਯਾਨੀ ਕਿ ਵੀਰ ਇੰਦਰ ਕੋਲੋਂ ਹੁਣ ਪੁੱਛਗਿੱਛ ਹੋਵੇਗੀ ਕਿ ਆਖਰਕਾਰ ਉਸ ਨੇ Rupinder Kaur ਨੇ ਜਿਹੜੀ ਘਟਨਾ ਉਹਦੇ ਨਾਲ ਸਾਂਝੀ ਕੀਤੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਅਸੀਂ ਅੰਜਾਮ ਦੇਣ ਜਾ ਰਹੇ ਹਾਂ, ਉਸ ਦਾ ਖੁਲਾਸਾ ਵੀਰ ਇੰਦਰ ਨੇ ਕਿਉਂ ਨਹੀਂ ਕੀਤਾ? ਜਾਂ ਤਾਂ ਗੁਰਵਿੰਦਰ ਦੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੰਦੀ, ਜਾਂ ਆਪਦੇ ਪਰਿਵਾਰਕ ਮੈਂਬਰਾਂ ਨੂੰ ਦੱਸਦੀ, ਤੇ ਜਾਂ ਉਹ ਜਾਣਕਾਰੀ ਦਿੰਦੀ ਪੰਜਾਬ ਪੁਲਿਸ ਨੂੰ। ਬੜੀ ਵੱਡੀ ਹੋ ਸਕਦਾ ਹੈ ਕਿ ਵੀਰ ਇੰਦਰ ਦੀ ਜਿਹੜੀ ਸਾਜ਼ਿਸ਼ ਹੋਵੇ ਜਾਂ ਕੋਈ ਉਸ ਨੂੰ ਪਲਾਨ ਬਤਾਇਆ ਹੋਵੇ। ਦੋ ਦਿਨ ਦੇ ਰਿਮਾਂਡ ਦੇ ਵਿੱਚ ਸਾਰੇ ਖੁਲਾਸੇ ਹੋਣਗੇ। ਧੰਨਵਾਦ।